ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਿਨ੍ਹਾਂ ਨੇ ਸਤਾਰਾਂ ਸੌ ਬਿਕਰਮੀ ਤੇਰਾਂ ਸੰਮਤ ਦੇ ਅੰਦਰ ਸਾਉਣ ਵਦੀ ਨੌ ਵਾਲੇ ਦਿਨ, ਅੱਜ ਦੇ ਦਿਨ ਅੰਮ੍ਰਿਤ ਵੇਲੇ ਸਵਾ ਪਹਿਰ ਦੇ ਤੜਕੇ ਕੀਰਤਪੁਰ ਸਾਹਿਬ ਵਿੱਚ ਸ੍ਰੀ ਗੁਰੂ ਹਰਗੋਬਿੰਦ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਲਾਡਲੇ ਛੋਟੇ ਸੁਪੁੱਤਰ ਅਤੇ ਮਾਤਾ ਕ੍ਰਿਸ਼ਨ ਕੌਰ ਦੀ ਗੋਦ ਨੂੰ ਭਾਗ ਲਾਉਣ ਵਾਲੇ ਸਤਿਗੁਰਾਂ ਨੇ ਅਵਤਾਰ ਧਾਰਨ ਕੀਤਾ। ਜਿਸ ਸਤਿਗੁਰੂ ਜੀ ਨੇ ਗੁੰਗਿਆਂ ਬੋਲਿਆਂ ਤੋਂ ਗੀਤਾ ਦੇ ਅਰਥ ਕਰਾਏ, ਜਿਨ੍ਹਾਂ ਨੇ ਆਪਣੇ ਰੁਮਾਲ ਦੇ ਕੇ ਕੋਹੜੀਆਂ ਦੇ ਕੋਹੜ ਮੇਟ ਦਿੱਤੇ, ਜਿਨ੍ਹਾਂ ਦੇ ਚਰਨਾਂ ਦੇ ਜਲ ਨਾਲ ਦਿੱਲੀ ਦੀਆਂ ਬਿਮਾਰੀਆਂ ਡਾਲ ਦੀਆਂ ਸਾਰੀਆਂ ਹਟ ਗਈਆਂ, ਸ਼ਾਂਤੀ ਪ੍ਰਾਪਤ ਹੋ ਗਈ। ਜਿਨ੍ਹਾਂ ਸਤਿਗੁਰਾਂ ਨੂੰ ਪਰਖਣ ਵਾਲੇ ਲੋਕਾਂ ਨੇ, ਰਾਜੇ ਜੈ ਸਿੰਘ ਸਵਾਹੀ ਵਰਗਿਆਂ ਨੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਚਰਨਾਮਤ ਲੈ ਕੇ ਸਿੱਖ ਬਣੇ ਤੇ ਫੇਰ ਉਹਨਾਂ ਦੀ ਕੁਲ ਚੱਲੀ। ਸਾਧ ਸੰਗਤ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅੱਜ ਅਵਤਾਰ ਧਾਰਨ ਦਾ ਗੁਰਪੁਰਬ ਹੈ, ਸਭ ਸੰਗਤਾਂ ਨੂੰ ਵਧਾਈ ਹੋਵੇ। ਜਿਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਸਾਧ ਸੰਗਤ ਜੀ ਬੜੇ ਬੜੇ ਕੁਸ਼ਟੀ ਰਾਜੀ ਹੋਏ, ਜਿਸ ਗੁਰੂ ਮਹਾਰਾਜ ਸਾਹਿਬ ਦੇ ਧਿਆਨ ਨਾਲ ਤੱਕਣ ਨਾਲ ਬੜੇ ਬੜੇ ਦੇਵ ਪ੍ਰੇਤ ਜਿਹੜੇ ਬਣੇ ਸੀ ਉਹਨਾਂ ਨੂੰ ਮੁਕਤੀ ਦਿੱਤੀ, ਬੈਕੁੰਠ ਵਾਸੀ ਹੋਏ। ਇਹ ਸਤਿਗੁਰੂ ਸਾਹਿਬ ਦੀ ਨਜ਼ਰ ਹੀ ਜੀ ਹੈ, ਜਿਸ ਬਾਬਤ ਗੁਰੂ ਦਸਮ ਪਾਤਸ਼ਾਹ ਨੇ ਕਿਹਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠਾ ਸਭ ਦੁੱਖ ਜਾਏ। ਜਿਨ੍ਹਾਂ ਦਰਸ਼ਨਾਂ ਨਾਲ ਸਾਰੇ ਦੁੱਖ ਨਿਵਰਤ ਹੁੰਦੇ ਹੈ, ਉਹ ਸਤਿਗੁਰੂ ਅੱਠਵੇਂ ਪਾਤਸ਼ਾਹ ਦਾ ਜਿਹਨੂੰ ਬਾਲਕ ਅਵਸਥਾ ਵਿੱਚ ਜਿਵੇਂ ਚੜ੍ਹਦੇ ਸੂਰਜ ਨੂੰ ਬਾਲਕਾ ਸੂਰਜ ਕਹੀਦਾ ਨਾ, ਪਰ ਚੜ੍ਹਦਿਆਂ ਹੀ ਗਿਆਨ ਦਾ ਪ੍ਰਕਾਸ਼ ਕੀਤਾ, ਭਰਮ ਦਾ ਹਨੇਰਾ ਸਿੱਖਾਂ ਦੇ ਹਿਰਦਿਆਂ ਚੋਂ ਚੱਕ ਦਿੱਤਾ। ਉਹ ਚੋਜੀ ਪਾਤਸ਼ਾਹ ਦਾ ਅੱਜ ਅਵਤਾਰ ਧਾਰਨ ਦਾ ਗੁਰਪੁਰਬ ਹੈ। ਅੱਜ ਬ੍ਰਾਹਮਣ ਮਾਜਰੇ ਸ੍ਰੀ Guru_Gobind_Singh ਸਾਹਿਬ ਦੇ ਦਰਬਾਰ 'ਚ ਮਹਾਰਾਜ ਸਾਹਿਬ ਦੇ ਅੰਮ੍ਰਿਤ ਵੇਲੇ ਗੁਰਪੁਰਬ ਮਨਾਇਆ ਗਿਆ ਹੈ। ਹੁਣ ਸਾਧ ਸੰਗਤ ਜੀ, ਭੱਠਾ ਸਾਹਿਬ ਜੋ ਗੁਰੂ ਕਲਗੀਧਰ ਜੀ ਦੇ ਇੱਥੇ ਆਗਮਨ ਵੇਲੇ ਇਹ ਨਿਹੰਗ ਖਾਂ ਪਠਾਣ ਸੀ, ਇਸ ਪਠਾਣ ਦਾ ਇੱਥੇ ਰੋੜਾਂ ਦਾ ਭੱਠਾ ਲਾਇਆ ਹੋਇਆ ਸੀ। ਉਸ ਰੋੜਾਂ ਦੇ ਭੱਠੇ ਲੱਗੇ, ਇਹਦੇ ਮਜ਼ਦੂਰ ਜਿਹੜੇ ਸੀ ਉਹਨੂੰ ਪਕਾ ਰਹੇ ਸੀ, ਬਾਲਣ ਪਾ ਪਾ ਕੇ ਅੱਗ ਨਾਲ ਸਾੜ ਰਹੇ ਸੀ ਰੋੜਾਂ ਨੂੰ। ਚੋਜੀ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਇੱਥੇ ਚਰਨ ਪਾਏ। ਜਦੋਂ ਵੀਹ ਕੋਹ ਦੇ 'ਚ ਜੰਗ ਕਰਦੇ ਹੀ ਆਏ ਅਨੰਦਪੁਰ ਸਾਹਿਬ ਤੋਂ ਸੱਚੇ ਪਾਤਸ਼ਾਹ ਜੀ, ਸਰਵੰਸ ਵਾਰਨ ਵਾਲੇ ਚੋਜੀ ਪਾਤਸ਼ਾਹ ਜੀ ਚਾਲੀਆਂ ਸਿੰਘਾਂ ਦੇ ਸਮੇਤ ਇੱਥੇ ਪੁੱਜੇ ਹਨ। ਜਦੋਂ ਮਹਾਰਾਜ ਸਾਹਿਬ ਇੱਥੇ ਪੁੱਜੇ ਸਾਧ ਸੰਗਤ ਜੀ, ਉਸ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੰਗ ਕਰਦਿਆਂ ਹੋਇਆਂ ਦਿਨ ਸਾਰਾ ਛਿਪਣ ਦਾ ਟਾਈਮ ਹੋ ਗਿਆ ਹੈ, ਰਹਿਰਾਸ ਦਾ ਵਕਤ ਹੋ ਗਿਆ ਹੈ, ਤੇ ਉਸ ਵੇਲੇ ਦੇ ਮਜ਼ਦੂਰਾਂ ਨੇ ਬਲਾਸ ਨਾਲ ਇਉਂ ਕਿਹਾ ਕਿ ਮਹਾਰਾਜ ਵੀਹ ਕੋਹ ਵਿੱਚ ਸਾਰੇ ਹੀ ਜਿੰਨੇ ਆਪ ਜੀ ਦੀ ਐਸੇ ਜੰਗ ਦੀ ਬਹਾਦਰੀ ਹੈ, ਸਾਰੇ ਮੁਰਦੇ ਹੀ ਮੁਰਦੇ ਪਏ ਲਿਟਦੇ ਹਨ। ਹੁਣ ਮਹਾਰਾਜ ਸਾਹਿਬ ਆਪ ਦੇ ਬੈਠਣ ਵਾਸਤੇ ਜਗ੍ਹਾ ਕਿਹੜੀ ਭਾਲ ਰਹੇ ਹੋ, ਆ ਭੱਠੇ 'ਤੇ ਬੈਠ ਜਾਓ। ਹਜ਼ੂਰ ਨੇ ਕਿਹਾ ਜਿੱਥੇ ਜ਼ੁਲਮ ਦੀ ਭੱਠੀ ਅਸੀਂ ਸਰਬੰਸ ਵਾਰ ਕੇ ਉਹ ਬੁਝਾਉਣੀ ਕੀਤੀ ਹੈ, ਇਹ ਭੱਠਾ ਮਾਮੂਲੀ ਸਾਨੂੰ ਬੁਝਾਉਣਾ ਕੀ ਔਖਾ ਹੈ, ਚੱਲ ਨੀਲਿਆ ਉੱਤੇ ਪੈਰ ਰੱਖ। ਮਹਾਰਾਜ ਨੇ ਕਿਹਾ। ਤੇ ਨੀਲਾ ਘੋੜੇ 'ਤੇ ਸਵਾਰ ਸਨ ਸਤਿਗੁਰੂ ਜੀ। ਨੀਲੇ ਘੋੜੇ ਨੂੰ ਜਦੋਂ ਪੈਰ ਰੱਖੇ ਭੱਠਾ ਠੰਡਾ ਹੋ ਗਿਆ। ਸਾਧ ਸੰਗਤ ਜੀ, ਹੁਣ ਤੱਕ ਉਹ ਹੁਣ ਤੱਕ ਚਰਨਾਂ ਦੇ ਘੋੜੇ ਦੇ ਨੀਲੇ ਦੇ ਪੈਰ ਹਨਗੇ ਥੱਲੇ, ਜਿੱਥੇ ਪੈਰ ਰੱਖੇ ਸੀ ਘੋੜੇ ਨੇ। ਜਦੋਂ ਭੱਠਾ ਠੰਡਾ ਹੋ ਗਿਆ, ਸਤਿਗੁਰੂ ਘੋੜੇ ਤੋਂ ਉਤਰ ਪਏ ਤੇ ਉਤਰ ਕੇ ਬੈਠ ਕੇ ਸੱਚੇ ਪਾਤਸ਼ਾਹ ਜੀ ਨੇ ਕੰਘਾ ਕੀਤਾ। ਕੰਘਾ ਕਰਕੇ ਜਦੋਂ ਕੇਸ ਸੁਧਾਰੇ, ਉਸ ਵਕਤ ਸਾਧ ਸੰਗਤ ਜੀ ਆਪਣੇ ਅੰਗੂਠੇ ਨਾਲ ਉਹ ਕੇਸ ਜਿਹੜੇ ਕੇਸਾਂ ਵਿੱਚੋਂ ਟੁੱਟੇ ਫੁੱਟੇ ਨਿਕਲੇ ਸਨ, ਉਹਨਾਂ ਨੂੰ ਇਕੱਠੇ ਕਰਕੇ ਆਪਣੇ ਅੰਗੂਠੇ ਨਾਲ ਜਦੋਂ ਭੱਠੇ ਦੇ ਵਿੱਚ ਦਬਾਇਆ, ਉਹ ਤੇੜ ਹੁਣ ਤੱਕ ਪਈ ਹੈ ਸਾਧ ਸੰਗਤ ਜੀ ਵਿੱਚ ਭੱਠੇ ਦੇ। ਉਹ ਕਚੋਜੀ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਇਉਂ ਕੰਘਾ ਕਰਕੇ ਦਸਤਾਰ ਸਜਾ ਕੇ ਫਿਰ ਰਹਿਰਾਸ ਦਾ ਪਾਠ ਕੀਤਾ। ਨਿਹੰਗ ਖਾਂ ਪਠਾਣ ਨੂੰ ਪਤਾ ਲੱਗਾ ਵੀ ਮੇਰੇ ਮਜ਼ਦੂਰਾਂ ਤੋਂ ਗਲਤੀ ਹੋ ਗਈ ਹੈ, ਕਿਤੇ ਮੈਂ ਨਾ ਮਾਰਿਆ ਜਾਵਾਂ। ਨੰਗੇ ਚਰਨੀ ਆ ਕੇ ਗੁਰੂ ਸਾਹਿਬ ਦੇ ਚਰਨੀ ਪੈ ਗਿਆ, ਮਹਾਰਾਜ ਮੈਨੂੰ ਬਖਸ਼ ਲਓ। ਸਤਿਗੁਰੂ ਸਾਹਿਬ ਕਹਿਣ ਲੱਗੇ ਕੋਈ ਨਹੀਂ ਭਾਈ। ਗੁਰੂ ਸਾਹਿਬ ਨੇ ਸੁਖਮਨੀ ਸਾਹਿਬ 'ਚ ਕਿਹਾ, ਤਪਤ ਮਾਹਿ ਠਾਂਡ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਇਹ ਤਪ ਨਹੀਂ ਜ਼ੁਲਮ ਦੀ ਭੱਠੀ ਸੀ, ਇਹਦੇ 'ਚ ਠੰਡ ਵਰਤਾਉਂਦੇ ਆ, ਜਿੱਥੇ ਕੁਰਬਾਨੀ ਕਰਕੇ ਲੱਖਾਂ ਸਿੰਘਾਂ ਨੂੰ ਸ਼ਹੀਦ ਕੀਤਾ ਹੈ, ਉੱਥੇ ਭਾਈ ਇਹ ਤੱਤਾ ਭੱਠਾ ਕੀ ਗਰਮ ਜਿਹੜਾ ਸੀ, ਇਹ ਕੀ ਸੀ ਔਖਾ ਠੰਡਾ ਕਰਨਾ, ਸਾਡੇ ਨੀਲੇ ਦੇ ਪੈਰ ਟਿਕਣ ਨਾਲ ਹੀ ਇਹ ਠੰਡਾ ਹੋ ਗਿਆ। ਇਹ ਬਚਨ ਜਦੋਂ ਕੀਤਾ, ਉਸ ਵੇਲੇ ਉਹਨੇ ਕਿਹਾ ਮਹਾਰਾਜ ਮੈਂ ਆਪਦੇ ਚਰਨਾਂ ਦਾ ਧਿਆਨ ਚਾਹੁੰਦਾ, ਮੇਰੇ ਤੇ ਮਿਹਰ ਕਰੋ। ਸਤਿਗੁਰੂ ਜੀ ਨੇ ਆਪਣੀ ਕਟਾਰ ਤੇ ਆ ਜਿਹੜੇ ਸ਼ਸਤਰ ਨੇ ਇੱਥੇ ਰੱਖੇ ਹੋਏ, ਇਹ ਆਪਣੀ ਬਖਸ਼ਿਸ਼ ਕੀਤੀ ਉਸ ਨੂੰ ਪਠਾਣ ਨੂੰ ਕਿ ਲੈ ਜਿੰਨਾ ਚਿਰ ਸਤਿਕਾਰ ਰੱਖੇਗਾ ਓਨਾ ਚਿਰ ਵੀ ਤੇਰਾ ਇੱਥੇ ਇਸੇ ਤਰ੍ਹਾਂ ਮਾਲੋ ਮਾਲ ਰਹੇਗਾ, ਸਭ ਕੁਝ ਬਣਿਆ ਰਹੇਗਾ। ਇਹ ਸਤਿਗੁਰੂ ਦੇ ਬਚਨ ਦੇ ਨਾਲ ਸਾਧ ਸੰਗਤ ਜੀ ਕਈ ਪੀੜ੍ਹੀਆਂ ਤੱਕ ਉਹ ਉਹ ਨਿਹੰਗ ਖਾਂ ਪਠਾਣ ਦਾ, ਜਿਹਦੇ ਨਾਂ 'ਤੇ ਕੋਟਲਾ ਨਿਹੰਗ ਦਾ ਬਣਿਆ ਹੋਇਆ ਇਹ, ਉਸ ਪਠਾਣ ਤੋਂ ਸਾਧ ਸੰਗਤ ਜੀ ਉਹਦੀ ਪੀੜ੍ਹੀ ਚੱਲਦੀ ਰਹੀ। ਹੁਣ ਜਦੋਂ ਪਾਕਿਸਤਾਨ ਬਣਿਆ ਉਸ ਵੇਲੇ ਸ਼ਸਤਰ ਗੁਰਦੁਆਰੇ ਸਾਹਿਬ ਉਹ ਅਰਪਣ ਕਰਕੇ ਆਪਣੀ ਕੁਲ ਦੇ ਆਦਮੀ ਪਾਕਿਸਤਾਨ 'ਚ ਜਾ ਰਹੇ, ਉਹ ਗੁਰਦੁਆਰੇ ਸਾਹਿਬ ਉਹ ਅਰਪਣ ਕਰ ਗਏ। ਉਹ ਚੋਜੀ ਪਾਤਸ਼ਾਹ ਦੀ ਇਹ ਨਿਸ਼ਾਨੀ ਹੈ ਜਿਹੜੀ ਉਹਨੂੰ ਬਖਸ਼ੀ ਸੀ ਉਦੋਂ ਜੰਗ ਕਰਦੇ ਆਉਂਦੇ ਹੋਇਆਂ। ਇਹ ਸਾਧ ਸੰਗਤ ਜੀ ਕਟਾਰਾਂ ਤੇ ਕਿਰਪਾਨ ਮਹਾਰਾਜ ਸਾਹਿਬ ਜੀ ਦੀ ਉਸ ਵਕਤ ਦੀ ਹੈ, ਜਿਸ ਕਿ ਉਸ ਪਠਾਨ ਪੂਜਾ ਕਰਦਾ ਰਿਹਾ ਤੇ ਜਾਂਦੀ ਵਾਰ ਗੁਰਦੁਆਰੇ ਸਾਹਿਬ 'ਚ ਇੱਥੇ ਸੌਂਪ ਗਿਆ। ਸਾਧ ਸੰਗਤ ਜੀ, ਉਹ ਯਾਦਗਾਰ ਗੁਰਦੁਆਰੇ ਸਾਹਿਬ 'ਚ ਆਪਾਂ ਅੱਜ ਹੁਣ ਇਹ ਗੁਰੂ ਸਾਹਿਬ ਦੀ ਕਥਾ ਇੱਥੋਂ ਆਰੰਭ ਕਰਨ ਲੱਗੇ ਹਾਂ। ਸਾਧ ਸੰਗਤ ਜੀ, ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਜਿਵੇਂ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਭੱਠਾ ਠੰਡਾ ਕੀਤਾ, ਇਵੇਂ ਸਾਡੇ ਮਨ ਮਨਾਂ ਤਪਦਿਆਂ ਨੂੰ ਵੀ ਜੋ ਕਾਮ ਕ੍ਰੋਧ ਦੀ ਅੱਗ ਨਾਲ ਤਪ ਰਹੇ ਹੈ, ਸਾਡੇ ਮਨਾਂ ਨੂੰ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਠੰਡੇ ਕਰਨ। ਆਪਾਂ ਅਰਦਾਸ ਕਰੀਏ ਗੁਰੂ ਸਾਹਿਬ ਆਪਦੀ ਸਿੱਖੀ ਬਖਸ਼ਣ, ਸੱਚੇ ਪਾਤਸ਼ਾਹ ਸਾਨੂੰ ਆਪਦੇ ਬਣਾਉਣ। ਅੱਜ ਭੱਠੇ ਸਾਹਿਬ ਦੇ ਵਿੱਚ ਦੇ ਗੁਰਦੁਆਰਾ ਸਾਹਿਬ 'ਚ ਹੁਣ ਇਸ ਵਕਤ ਆਪਾਂ ਕਥਾ ਆਰੰਭ ਕਰ ਰਹੇ ਹਾਂ।
ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਵਨ ਸੰਜੋਗ ਮਿਲੋ ਪ੍ਰਭ ਆਪਣੇ।
ਸਤਿਗੁਰੂ ਸਾਹਿਬ ਦੇ ਪਾਸ, ਗੁਰੂ ਅਰਜਨ ਸਾਹਿਬ ਦੇ ਪਾਸ ਸਿੱਖ ਅੰਮ੍ਰਿਤਸਰ ਸਾਹਿਬ 'ਚ ਮਿਲ ਕੇ ਦਰਸ਼ਨ ਕਰ ਰਹੇ। ਮੰਜੀ ਸਾਹਿਬ ਦਰਬਾਰ ਲੱਗਾ ਹੋਇਆ ਹੈ ਤੇ ਪਿਆਰ ਦੇ ਨਾਲ ਜੋ ਜੋ ਸਿੱਖ ਪ੍ਰਸ਼ਨ ਕਰਦੇ ਹੈ ਉਹਨਾਂ ਨੂੰ ਬਾਣੀ 'ਚ ਆਪ ਹੀ ਪ੍ਰਸ਼ਨ ਰੂਪ ਤੁਕਾਂ ਬਣਾ ਲੈਂਦੇ ਹੈ, ਆਪ ਹੀ ਉਹਨਾਂ ਨੂੰ ਉੱਤਰ ਬਖਸ਼ ਦਿੰਦੇ ਹੈ। ਇਉਂ ਸਿੱਖਾਂ ਨੂੰ ਨਿਹਾਲ ਕਰਦੇ ਹਨ। ਜਿਵੇਂ ਸਿੱਧ ਗੋਸ਼ਟ ਵਿੱਚ ਸਿੱਧਾਂ ਦੇ ਪ੍ਰਸ਼ਨ ਵੀ ਆਪ ਪਹਿਲੇ ਪਾਤਸ਼ਾਹ ਰਚੇ ਹੈ ਤੇ ਉੱਤਰ ਵੀ ਆਪ ਹੀ ਰਚੇ ਹੈ, ਇਵੇਂ ਬਾਣੀ ਉੱਤਰ ਪ੍ਰਸ਼ਨ ਰੂਪ ਉਚਾਰਦੇ ਹਨ। ਅੱਜ ਸਿੱਖਾਂ ਦੀਆਂ ਬੇਨਤੀਆਂ ਨੂੰ ਸੁਣ ਕੇ ਗੁਰੂ ਸਾਹਿਬ ਨਿਹਾਲ ਕਰਦੇ ਹਨ। ਰਾਗ ਬਿਲਾਵਲ ਚ ਪੰਜਵੇਂ ਪਾਤਸ਼ਾਹ ਚੌਥੇ ਘਰ ਸੁਰਤਾਰ ਚ ਦੁੱਪ ਦੇ ਦੋ ਦੋ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਵਨ ਸੰਜੋਗ ਮਿਲੋ ਪ੍ਰਭ ਆਪਣੇ।
ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕਲਗੀਧਰ ਜੋ ਭੱਠੇ ਸਾਹਿਬ ਜਿਨ੍ਹਾਂ ਨੇ ਠੰਡੇ ਕੀਤੇ ਸਨ, ਭੱਠਾ ਸਾਹਿਬ ਜਿਨ੍ਹਾਂ ਦੇ ਨਾਂ ਤੇ ਹੋ ਗਿਆ ਰੋੜਾਂ ਦਾ ਭੱਠਾ, ਉਹ ਚੋਜੀ ਪਾਤਸ਼ਾਹ ਦੌਨੇ ਸਾਹਿਬ ਸਿੱਖ ਸੰਗਤਾਂ ਨੂੰ ਇਹ ਆਪਣੇ ਮੁਖਾਰਬਿੰਦ ਤੋਂ ਅਰਥ ਪੜ੍ਹਾਏ ਹਨ, ਜੋ ਟਕਸਾਲ ਚਲੀ ਆ ਰਹੀ ਹੈ। ਸਾਧ ਸੰਗਤ ਜੀ, ਜਿਨ੍ਹਾਂ ਜਿਸ ਟਕਸਾਲ ਦੇ ਭਾਈ ਮਨੀ ਸਿੰਘ ਸਾਹਿਬ ਜੀ ਮੋਢੀ ਹੋਏ ਹਨ, ਉਹਨਾਂ ਤੋਂ ਲਗਾਤਾਰ ਬਰੋਸ ਆਉਂਦੇ ਆਏ ਮਹਾਂਪੁਰਖ ਸੰਤ ਭਿੰਡਰਾਂ ਵਾਲਿਆਂ ਨੇ ਇਹ ਪਰਮ ਪਵਿੱਤਰ ਬਾਣੀ ਦੀ ਵਿਚਾਰ ਮੁਰਾਲੇ ਰਹਿ ਕੇ ਸੰਤ ਬਿਸ਼ਨ ਸਿੰਘ ਜੀ ਦੇ ਪਾਸੋਂ ਪ੍ਰਾਪਤ ਕੀਤੀ ਤੇ ਸੰਗਤਾਂ 'ਚ ਇੱਕੀ ਕਥਾ ਉਹਨਾਂ ਨੇ ਸਾਰਿਆਂ ਥਾਵਾਂ 'ਚ ਪ੍ਰਚਾਰ ਕੇ ਗੁਰਸਿੱਖਾਂ ਨੂੰ ਹਜ਼ਾਰਾਂ ਨੂੰ ਦਸ ਕੁ ਲੱਖ ਦੀ ਗਿਣਤੀ ਦਾਸ ਦੇ ਪਾਸ ਹੈ ਕਿ ਜਿਨ੍ਹਾਂ ਨੂੰ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਪਾਨ ਜਿਨ੍ਹਾਂ ਨੇ ਹੱਥੀਂ ਆਪ ਕਰਾਇਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਨ੍ਹਾਂ ਦੀ ਕਿਰਪਾ ਨਾਲ ਤੇਰਾਂ ਸੌ ਤਕਰੀਬਨ ਸਿੰਘ ਜਿਨ੍ਹਾਂ ਚੋਂ ਸੌ ਤਾਂ ਚੰਗਾ ਅੱਵਲ ਦਰਜੇ ਦਾ ਗਿਆਨੀ ਪੜ੍ਹਾਉਣ ਵਾਲੇ ਬਣਾਏ ਅਤੇ ਜਿਨ੍ਹਾਂ ਦੇ ਵਿੱਚੋਂ ਸਾਧ ਸੰਗਤ ਜੀ ਇਸੇ ਪ੍ਰਕਾਰ ਪ੍ਰਚਾਰਕ ਵੀ ਸੌ ਕੁ ਬਣਿਆ, ਜੋ ਸਾਰਿਆਂ ਥਾਂ 'ਚ ਪ੍ਰਚਾਰ ਕਰਦੇ ਰਹੇ ਅਤੇ ਬੜੇ ਬੜੇ ਪ੍ਰੋਫੈਸਰ ਅਤੇ ਕਈ ਨਰਾਇਣ ਵਰਗੇ ਵਿਦਵਾਨ ਉਹ ਵੀ ਉਹਨਾਂ ਤੋਂ ਭਰੋਸਾ ਆਏ ਸਾਧ ਸੰਗਤ ਜੀ। ਇਸ ਪ੍ਰਕਾਰ ਸਵੈ ਪ੍ਰਕਾਸ਼ ਆਦਿਕ ਜੀ ਦੇ ਪ੍ਰਿਆਰ ਰਚੇ ਹੋਏ ਹੈ, ਉਹ ਵੀ ਸੰਤਾਂ ਤੋਂ ਭਰੋਸਾ ਆਏ। ਇਉਂ ਬੜੇ ਬੜੇ ਮਹਾਤਮਾ ਨੇ ਲਾਭ ਉਠਾਇਆ। ਇਸ ਪ੍ਰਕਾਰ ਕੋਈ ਤਕਰੀਬਨ ਸਾਧ ਸੰਗਤ ਜੀ ਤਕਰੀਬਨ ਹਜ਼ਾਰ ਆਦਮੀ ਅੱਵਲ ਦਰਜੇ ਦਾ ਪਾਠੀ, ਜਿਨ੍ਹਾਂ ਦੇ ਪਾਠ ਬੜਾ ਸ਼ੁੱਧ ਤੇ ਚੰਗੇ ਟਕਸਾਲ ਦੇ ਪਾਠ ਚੇਤੇ ਹਨ, ਇਹੋ ਜਿਹੇ ਇਹ ਤਾਂ ਇੱਕ ਮਾਮੂਲੀ ਜਿਹੀ ਗਿਣਤੀ ਦੱਸੀ ਹੈ, ਉਂਝ ਹਜ਼ਾਰਾਂ ਦੀ ਗਿਣਤੀ ਮਹਾਂਪੁਰਖਾਂ ਨੇ ਨਿਹਾਲ ਕੀਤੇ ਹਨ ਸਾਧ ਸੰਗਤ ਜੀ। ਉਹਨਾਂ ਮਹਾਂਪੁਰਖਾਂ ਨੇ ਜਿਹੇ ਜਿਹੇ ਅੱਖਰ ਪੜ੍ਹਾਏ ਸਨ ਉਹੇ ਜਿਹੇ ਪੂਰੇ ਤਾਂ ਚੇਤੇ ਨਹੀਂ ਰਹੇ, ਜਿੰਨੇ ਕੁ ਸਾਧ ਸੰਗਤ ਜੀ ਚੇਤੇ ਰਹੇ ਹੈ ਉਹ ਸੰਗਤਾਂ ਦੇ ਅੱਗੇ ਅਰਦਾਸ ਹੈ, ਬੇਨਤੀ ਦੇ ਨਾਲ ਸਾਧ ਸੰਗਤ ਜਿਵੇਂ ਬੁਲਾਉਂਦੇ ਬੋਲਦੇ ਹਾਂ। ਹੁਣ ਗੁਰੂ ਸਾਹਿਬ ਪ੍ਰਸ਼ਨ ਉੱਤਰ ਆਪ ਰੱਖਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਵਨ ਸੰਜੋਗ ਮਿਲੋ ਪ੍ਰਭ ਆਪਣੇ।
ਹੇ ਮਹਾਰਾਜ, ਸਿੱਖ ਵੱਲੋਂ ਪ੍ਰਸ਼ਨ ਹੈ, ਮੈਂ ਕਿਹੜੇ ਕਰਮਾਂ ਦੇ ਸੰਯੋਗ ਕਰਕੇ, ਕਿਹੜੇ ਗੁਣਾਂ ਦੇ ਸੰਬੰਧ ਕਰਕੇ, ਕਿਸ ਮਹਾਂਪੁਰਖਾਂ ਦੇ ਸੰਯੋਗ ਕਰਕੇ ਆਪਣੇ ਪ੍ਰਭੂ ਅਕਾਲ ਪੁਰਖ ਜੋ ਸਾਰਿਆਂ ਦਾ ਆਤਮਾ ਸਰੂਪ ਹੈ ਉਸ ਦੇ ਨਾਲ ਮੈਂ ਮਿਲਣਾ ਕਰਾਂ।
ਪਲ ਪਲ ਨਿਮਖ ਸਦਾ ਹਰ ਜਪਨੇ।
ਹਜ਼ੂਰ ਉੱਤਰ ਦਿੰਦੇ ਹਨ, ਹੇ ਗੁਰਸਿੱਖ, ਪਲ ਪਲ ਕਾਲ ਵਿੱਚ ਸੱਠਾਂ ਪਲਾਂ ਦੀ ਘੜੀ ਹੁੰਦੀ ਹੈ, ਪੰਦਰਾਂ ਵਾਰੀ ਅੱਖ ਫਰਕੀਏ ਤੇ ਖੋਲੀਏ ਮੀਚੀਏ ਤਾਂ ਪੰਦਰਾਂ ਨਿਵੇਖਾਂ ਦਾ ਇੱਕ ਵਿਸਵਾ ਹੁੰਦਾ ਹੈ, ਪੰਦਰਾਂ ਚਸਿਆਂ ਦਾ ਇੱਕ ਸਾਧ ਸੰਗਤ ਜੀ ਵਿਸਵਾ ਹੁੰਦਾ ਹੈ, ਪੰਦਰਾਂ ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ, ਤੀਹਾਂ ਚਸਿਆਂ ਦਾ ਇੱਕ ਪਲ ਹੁੰਦਾ ਹੈ। ਉਹ ਪਲ ਪਲ ਸੱਠਾਂ ਪਲਾਂ ਦੀ ਘੜੀ ਹੁੰਦੀ ਹੈ। ਹਜ਼ੂਰ ਕਹਿੰਦੇ ਪਲ ਪਲ ਕਾਲ ਵਿੱਚ ਤੇ ਅੱਖ ਦੇ ਖੋਲ੍ਹਣ ਮੀਚਣ ਕਾਲ ਵਿੱਚ ਸਦਾ ਹੀ ਪਰਮੇਸ਼ਰ ਦੇ ਨਾਮ ਨੂੰ ਜਪਣੇ ਕਰਕੇ, ਭਾਈ ਇਹ ਨਾਮ ਦੇ ਸੰਯੋਗ ਕਰਕੇ, ਨਾਮ ਦੇ ਮਿਲਾਪ ਕਰਕੇ ਆਪਣੇ ਪ੍ਰਭੂ ਅਕਾਲ ਪੁਰਖ ਨੂੰ ਮਿਲਿਆ ਜਾਂਦਾ ਹੈ।
ਚਰਨ ਕਮਲ ਪ੍ਰਭ ਕੇ ਨਿਤ ਧਿਆਵ।
ਅਗਲੀ ਤੁਕ ਵੀ ਨਾਲ ਪੜ੍ਹੋ।
ਕਵਨ ਸੁਮਤ ਜਿਤ ਪ੍ਰੀਤਮ ਪਾਵ।
ਦੂਜਾ ਪ੍ਰਸ਼ਨ ਇਹ ਹੈ ਕਿ ਕਿਹੜੀ ਸ੍ਰੇਸ਼ਟ ਮਾਤਾ ਮਹਾਰਾਜ ਹੈ ਜਿਸ ਕਰਕੇ ਮੈਂ ਪ੍ਰੀਤਮ ਪਰਮ ਪ੍ਰੇਮ ਦੇ ਅਸਪਦ ਵਾਹਿਗੁਰੂ ਨੂੰ ਪਾ ਲਵਾਂ? ਤਾਂ ਪਹਿਲੀ ਤੁਕ ਚ ਉੱਤਰ ਹੈ, ਚਰਨ ਕਮਲ ਪ੍ਰਭ ਕੇ ਨਿਤ ਧਿਆਵੋ। ਜੋ ਚਰਨ ਪੂਜਨੀ ਕਮਲਵਤ ਪ੍ਰਕਾਸ਼ਮੈ ਪ੍ਰਭੂ ਹੈ, ਉਹਦੇ ਚਰਨਾਂ ਕਮਲਾਂ ਨੂੰ ਹਿਰਦੇ 'ਚ ਧਿਆਉਣਾ ਕਰੋ। ਇਹ ਸਮੱਤ ਹੈ ਕਵਨ ਸਮਾਜਿਤ ਪ੍ਰੀਤਮ ਪਾਵੋ।
ਰਹਾਉ। ਐਸੀ ਕਿਰਪਾ ਕਰੋ ਪ੍ਰਭ ਮੇਰੇ।
ਅਰਦਾਸ ਕਰੀਏ, ਹੇ ਮੇਰੇ ਪ੍ਰਭੂ ਸਮਰੱਥ ਅਕਾਲ ਪੁਰਖ, ਸਾਡੇ ਤੇ ਇਹੀ ਜੀ ਕਿਰਪਾਲਤਾ ਕਰ।
ਹਰ ਨਾਨਕ ਬਿਸਰ ਨਾ ਕਾਹੂ ਬੇਰੇ।
ਹੇ ਹਰੀ ਅਕਾਲ ਪੁਰਖ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਹਨ, ਕਿਸੇ ਵੇਲੇ 'ਚ ਵੀ ਸੱਚੇ ਪਾਤਸ਼ਾਹ ਨਾ ਰਾਤ ਦੇ, ਨਾ ਦਿਨ ਦੇ, ਨਾ ਘੜੀ, ਨਾ ਨਿਮਖ ਮਾਤਰ ਵੀ ਭੁੱਲੋ ਨਾ ਸਾਨੂੰ, ਹਰ ਵਕਤ ਚੇਤੇ ਆਓ, Simran ਕਰੀਏ।
ਬਿਲਾਵਲ ਮਹੱਲਾ ਪੰਜਵਾ। ਚਰਨ ਕਮਲ ਪ੍ਰਭ ਹਿਰਦੈ ਧਿਆਏ।
ਹੇ ਭਾਈ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਦੇ ਚਰਨਾਂ ਕਮਲ ਨੂੰ ਹਿਰਦੇ 'ਚ ਧਿਆਉਣਾ ਕੀਤਾ ਹੈ,
ਰੋਗ ਗਏ ਸਗਲੇ ਸੁਖ ਪਾਏ।
ਉਹਦੇ ਅਗਿਆਨ ਆਦਿਕ ਰੋਗ, ਹੰਕਾਰ ਆਦਿਕ ਰੋਗ, ਮਾਨਸ ਵਾਚਿਕ ਕਾਇਕ ਰੋਗ ਸਾਰੇ ਚਲੇ ਗਏ। ਅਤੇ ਇਸੇ ਪ੍ਰਕਾਰ ਵਾਇ ਪਿੱਤ ਕਫ ਵਿਗਾੜ ਆਦਿਕ ਰੋਗ ਸਭ ਚਲੇ ਗਏ।
ਸੁਖ ਪਾਏ।
ਸੁਖ ਸਰੂਪ ਨੂੰ ਉਹਨਾਂ ਨੇ ਪਾ ਲਿਆ ਹੈ।
ਗੁਰ ਦੁਖ ਕਾਟਿਆ ਦੀਨੋ ਦਾਨ।
ਸਤਿਗੁਰੂ ਜੀ ਨੇ ਜੰਮਣ ਮਰਨ ਦਾ ਦੁੱਖ ਕੱਟ ਦਿੱਤਾ ਹੈ ਅਤੇ ਬ੍ਰਹਮ ਗਿਆਨ ਦਾ ਦਾਨ ਦਿੱਤਾ ਹੈ, ਦਾਨ ਨਾਮ ਦਾ ਦਾਨ ਦਿੱਤਾ ਹੈ।
ਸਫਲ ਜਨਮ ਜੀਵਨ ਪਰਵਾਨ।
ਸਹਿਤ ਗਿਆਨ ਫਲ ਦੇ ਉਹਨਾਂ ਦਾ ਜਨਮ ਹੈ ਅਤੇ ਜੀਵਨ ਜ਼ਿੰਦਗੀ ਉਹਨਾਂ ਦੀ ਪ੍ਰਮਾਣਿਕ ਸਫਲੀ ਹੈ, ਕਿਉਂਕਿ ਉਹਨਾਂ ਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਕੋਈ ਨਹੀਂ ਰਹੇ, ਸਭ ਨਿਵਰਤ ਹੋ ਗਏ, ਦੈਵੀ ਗੁਣਾਂ ਅੰਦਰ ਪ੍ਰਫੁੱਲਤ ਹੋ ਗਏ, ਫੁਲਵਾੜੀ ਦੀ ਨਿਆਈ। ਇਉਂ ਪ੍ਰਮਾਣਿਕ ਹੈ ਸਫਲਾ ਜਨਮ ਉਹਨਾਂ ਦਾ।
ਰਹਾਉ। ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ।
ਹੇ ਭਾਈ, ਕਹਿਣ ਤੋਂ ਰਹਿਤ ਕਥਾ ਹੈ, ਕਥਾ ਹੈ ਪ੍ਰਭੂ ਦੀ ਅਮਲ ਕਰਨ ਵਾਲੀ ਇਹ ਅੰਮ੍ਰਿਤ ਰੂਪ ਬਾਣੀ ਦੀ।
ਕਹੋ ਨਾਨਕ ਜਪ ਜੀਵੇ ਗਿਆਨੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਿਹੜੇ ਗਿਆਨਵਾਨ ਮਹਾਂਪੁਰਖ ਹੈ ਉਹ ਇਸ ਬਾਣੀ ਨੂੰ ਜਪ ਜਪ ਕੇ ਜਿਉਂਦਾ ਮੰਨਦੇ ਆਪਣੇ ਆਪ ਨੂੰ। ਕਈ ਲੋਕ ਤਾਂ ਕਹਿੰਦੇ ਬਾਣੀ ਮੈਂ ਪੜ੍ਹ ਕੇ ਕੀ ਲੈਣੀ ਹੈ, ਪਰ ਉਹ ਤਾਂ ਜਪ ਕੇ ਜਿਉਂਦੇ ਹਨ। ਜੋ ਬ੍ਰਹਮ ਗਿਆਨੀ ਗਿਆਨਵਾਨ ਹਨ, ਉਹਨਾਂ ਨੂੰ ਪਤਾ ਕਿ ਜੀਵਨ ਮੁਕਤੀ ਦੇਣ ਵਾਲੀ Gurbani ਹੈ। ਉਹਨਾਂ ਨੂੰ ਪਤਾ ਹੈ ਕਿ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬੱਲਾ ਹੈ। ਉਹ ਤਾਂ ਜਿਉਂਦਾ ਆਪਣੇ ਆਪ ਨੂੰ ਮੰਨਦੇ ਆ ਪਰਮੇਸ਼ਰ ਦੇ ਜਿਹੜੇ ਗਿਆਨਵਾਨ ਹਨ ਬਾਣੀ ਨੂੰ ਜਪ ਕੇ।
ਬਿਲਾਵਲ ਮਹੱਲਾ ਪੰਜਵਾ। ਸਾਂਤ ਪਾਈ ਗੁਰ ਸਤਿਗੁਰ ਪੂਰੇ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜੋ ਰੱਖਿਆ ਹੋਈ ਹੈ ਸਰਪ ਆਦਿਕਾਂ ਤੋਂ, ਸੀਤਲਾ ਆਦਿਕਾਂ ਤੋਂ, ਉਸ ਵੇਲੇ ਖੁਸ਼ੀ ਵਿੱਚ ਇਹ ਮਹਾਰਾਜ ਸ਼ਬਦ ਉਚਾਰਿਆ। ਉਂਝ ਕਿਸੇ ਦੀ ਕੁੜਮਾਈ ਹੋਵੇ, ਮੰਗਣਾ ਹੋਵੇ, ਉਦੋਂ ਵੀ ਰਾਗੀ ਇਹ ਸ਼ਬਦ ਪੜ੍ਹਦੇ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਸਾਂਤ ਪਾਈ ਗੁਰ ਸਤਿਗੁਰ ਪੂਰੇ।
ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਾਂਤੀ ਪਾਈ ਹੈ, ਸਾਰੀਆਂ ਵਾਸ਼ਨਾ ਮੇਟ ਦਿੱਤੀਆਂ ਹੈ, ਠੰਡ ਪਾਤੀ ਹੈ ਮਨ ਤਨ ਬਾਣੀ ਸਰੀਰ ਵਿੱਚ।
ਸੁਖ ਉਪਜੇ ਬਾਜੇ ਅਨਹਦ ਤੂਰੇ।
ਸੁਖ ਲੋਕ ਪਰਲੋਕ ਦੇ ਪ੍ਰਗਟ ਹੋ ਗਏ, ਰਾਜ ਸਾਜ ਆਦਿਕਾਂ ਦੇ ਸੁਖ, ਬ੍ਰਹਮ ਗਿਆਨ ਦੇ ਸੁਖ ਪੈਦਾ ਹੋ ਗਏ, ਪ੍ਰਗਟ ਹੋ ਗਏ।
ਬਾਜੇ ਅਨਹਦ ਤੂਰੇ।
ਉਹਨਾਂ ਦੇ ਇੱਕ ਰਸ ਬਾਜੇ ਤੂਰ ਸੰਗਿਆ ਵਾਲੇ ਤੂਰੇ ਸੀਗਰੀ ਵੱਜ ਉੱਠੇ ਹੈ। ਹਰ ਵਕਤ ਉਹਨਾਂ ਦੇ ਬਾਜੇ ਵੱਜਦੇ ਹੱਦ ਤੋਂ ਰਹਿਤ ਇੱਕ ਰਸ ਤੂਰੇ ਸੀਗਰੀ, ਤੂਰ ਨਾਉ ਸੰਗਿਆ ਦਾ, ਤੂਤੀਆਂ ਅਰਕ ਜਿਵੇਂ ਤਤ ਤੰਤੀ ਬਿਰ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ, ਇਉ ਤੂਰੇ ਸੀਗਰੀ ਵੱਜੇ ਇੱਕ ਰਸ ਬਾਜੇ।
ਰਹਾਉ। ਤਾਪ ਪਾਪ ਸੰਤਾਪ ਬਿਨਾਸੇ।
ਉਹਨਾਂ ਦੇ ਤਾਪ ਅਧਿਆਤਮ, ਅਧਿਭੂਤ, ਅਧਿਦੈਵ ਆਦਿਕ ਤਾਪ ਤੇ ਪਾਪ ਜਿਹੜੇ ਸਨ, ਗੁਰਨਿੰਦਾ ਕਰਨੀ ਅਤੇ ਸ਼ਰਾਬ ਆਦਿਕ ਪੀਣੀ, ਚੋਰੀ ਆਦਿਕ ਕਰਨੀ, ਇਹ ਪਾਪ ਵੀ ਉਹਨਾਂ ਦੇ ਨਾਸ ਹੋ ਕੇ ਹਟ ਗਏ। ਤਾਪ ਪਾਪ ਸੰਤਾਪ ਜਿਹੜਾ ਸਮਕ ਤਪਣਾ ਸੀ, ਪਦਾਰਥ ਦੀ ਨਾ ਪ੍ਰਾਪਤੀ ਕਰਕੇ ਵੀ ਉਹਨਾਂ ਦੇ ਨਾਸ ਹੋ ਗਏ।
ਹਰ ਸਿਮਰਤ ਕਿਲ ਵਿਖ ਸਭ ਨਾਸੇ।
ਹਰੀ ਅਕਾਲ ਪੁਰਖ ਦਾ Simran ਕਰਨੇ ਕਰਕੇ ਸਾਰੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ, ਬ੍ਰਹਮ ਗਿਆਨੀ ਦਾ ਮਾਰਨਾ ਅਤੇ ਗੁਰ ਤਲਪਾ ਗਮਨ ਕਰਨਾ, ਸ਼ਰਾਬ ਪੀਣੀ, ਸੋਨੇ ਦੀ ਚੋਰੀ ਕਰਨੀ, ਇਹ ਹਿੰਦੂ ਮਤ ਵਿੱਚ ਚਾਰ ਪਾਪ ਮੰਨੇ ਹਨ। ਗੁਰਮਤ ਵਿੱਚ ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਤਾਨ, ਇਹ ਚਾਰ ਪਾਪ ਮੰਨੇ ਹਨ। ਇੱਕ ਬ੍ਰਾਹਮਣ ਬ੍ਰਹਮ ਗਿਆਨੀ ਨੂੰ ਮਾਰਨਾ, ਇੱਕ ਕੈਲੀ ਗਊ ਨੂੰ ਮਾਰਨਾ, ਇੱਕ ਕੰਨਿਆ ਨੂੰ ਮਾਰਨਾ ਜਾਂ ਪੈਸੇ ਲੈਣੇ ਤੇ ਅਣਾਚਾਰੀ ਦਾ ਧਨ ਖਾਣਾ, ਇਹ ਚਾਰ ਪਾਪ ਗੁਰਮਤ ਵਿੱਚ ਮੰਨੇ ਹਨ। ਸੋ ਹਜ਼ੂਰ ਫਰਮਾਉਂਦੇ ਹਨ,
ਤਾ ਹਰ ਸਿਮਰਤ ਕਿਲ ਵਿਖ ਸਭ ਨਾਸੇ।
ਵਾਹਿਗੁਰੂ ਦਾ ਭਜਨ ਕਰਨੇ ਕਰਕੇ ਸਾਰੇ ਪਾਪ ਨਾਸ ਹੋ ਗਏ ਉਹਨਾਂ ਦੇ।
ਆਨੰਦ ਕਰੋ ਮਿਲ ਸੁੰਦਰ ਨਾਰੀ।
ਹੇ ਸੁੰਦਰ ਨਾਰੀਆਂ ਦੀ ਨਿਆਈ ਜਗਿਆਸੂ ਜਨੋ, ਹੇ ਵਾਹਿਗੁਰੂ ਦੇ ਚਾਹਵਾਨ ਇਸਤਰੀਆਂ ਦੀ ਨਿਆਈ ਭਗਤ ਜਨੋ, ਸਖੀਓ, ਸਾਰੇ ਮਿਲ ਕੇ ਪਰਮੇਸ਼ਰ ਦੇ ਨਾਮ ਕਰਕੇ ਆਨੰਦ ਮਾਨਣਾ ਕਰੋ।
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਹੇ ਸਖੀਓ, ਗੁਰੂ ਨਾਨਕ ਸਾਹਿਬ ਨੇ ਸਾਡੀ ਪੈਜ ਪ੍ਰਤੱਗਿਆ ਜਿਹੜੀ ਸੀ, ਭਾਵ ਭਗਤੀ ਦ੍ਰਿੜਾਉਣ ਦੀ, Gurbani ਰਚਣ ਦੀ, ਸ੍ਰੀ ਅੰਮ੍ਰਿਤਸਰ ਸਾਹਿਬ ਪੱਕਾ ਕਰਨ ਦੀ, ਅਵਿਦਿਆ ਦੀ ਨਿਵਰਤੀ ਦੀ ਅਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਦੀ, ਇਹ ਸਾਰੀ ਪੈਜ ਜਿਹੜੀ ਪ੍ਰਤੱਗਿਆ ਅਸੀਂ ਕੀਤੀ ਸੀ, ਉਹ ਮਹਾਰਾਜ ਨੇ ਸਾਡੀ ਸਵਾਰ ਦਿੱਤੀ ਹੈ। ਤੁਸੀਂ ਵੀ ਹੇ ਮਹਾਤਮਾ ਜਨ ਸਖੀਓ, ਆਨੰਦ ਸਰੂਪ ਨੂੰ ਮਾਨਣਾ ਕਰੋ, ਮਿਲ ਕੇ ਭਜਨ ਕਰੋ। ਇੱਕ ਆਪਣੇ ਆਪ ਨੂੰ ਲਾ ਮਜ਼ਹਬ ਕਹਾਉਂਦਾ ਸੀ, ਉਹ ਮੈਨੂੰ ਪੁੱਛਦਾ ਕਿ ਆਨੰਦ ਕਰੋ ਮੇਰੇ ਸੁੰਦਰ ਨਾਰੀ ਦਾ ਕੀ ਅਰਥ ਹੈ? ਮੈਂ ਭਈ ਤੂੰ ਦੱਸ। ਕਹਿੰਦਾ ਮੈਂ ਤਾਂ ਜਾਣਦਾ ਸਿੱਧਾ ਹੀ ਅਰਥ ਹੈ। ਮੈਂ ਸਿੱਧਾ ਕਰੇਗਾ ਤਾਂ ਕੁੱਟ ਵੀ ਖਾਵੇਂਗਾ ਕਿਸੇ ਤੋਂ। ਇਹ ਕੀ ਤੈਂ ਸਮਝਿਆ ਹੈ? ਇੱਥੇ ਨਾਰੀਆਂ ਤੂੰ ਕੀ ਸਮਝਿਆ ਹੈ? ਸੋ ਇਸ ਪ੍ਰਕਾਰ ਵਿਭਚਾਰੀ ਆਦਮੀ ਜਿਹੜੇ ਉਹ ਹੋਰ ਪਾਸੇ ਉਲਟੇ ਅਰਥ ਲਾਉਂਦੇ ਹੈ। ਇੱਥੇ ਨਾਰੀਆਂ ਇੱਕੋ ਪੁਰਖ ਪਰਮੇਸ਼ਵਰ ਹੈ ਤੇ ਨਾਰੀਆਂ ਸਾਰੇ ਪੁਰਖ ਇਸਤਰੀਆਂ ਦੀ ਨਿਆਈ ਹੈ, ਚਾਹੇ ਇਸਤਰੀਆਂ ਚਾਹੇ ਪੁਰਸ਼ ਹੈ। ਵਾਹਿਗੁਰੂ ਦੇ ਭਜਨ ਦਾ ਆਨੰਦ ਮਾਣਨਾ ਕਰੋ। ਗੁਰੂ ਨਾਨਕ ਸਾਹਿਬ ਨੇ ਸਾਡੀ ਪੈਜ ਸਵਾਰੀ ਹੈ, ਤੁਹਾਡੀ ਵੀ ਮਹਾਰਾਜ ਪੈਜ ਸਵਾਰਨਗੇ।
ਬਿਲਾਵਲ ਮਹੱਲਾ ਪੰਜਵਾ। ਮਮਤਾ ਧੋਹ ਮਮਤਾ ਧੋਹ ਧਰੋ ਮਮਤਾ ਮੋਹ ਧਰੋਹ ਮਦ ਮਾਤਾ।
ਹੇ ਭਾਈ, ਇਹ ਜੀਵ ਪਦਾਰਥਾਂ ਦੀ ਮਿਹਰ ਵਿੱਚ ਤੇ ਸੰਬੰਧੀਆਂ ਦੇ ਮੋਹ ਵਿੱਚ, ਕਿਸੇ ਨਾਲ ਧੋਖੇਬਾਜ਼ੀ ਕਰਨ 'ਚ, ਛਲ ਕਰਨ ਵਿੱਚ, ਮਦ ਸ਼ਰਾਬ ਪੀਣ ਵਿੱਚ, ਹੰਕਾਰ ਵਿੱਚ ਮਸਤ ਹੋਇਆ ਫਿਰਦਾ ਹੈ।
ਬੰਧਨ ਬਾਧਿਆ ਅਤ ਬਿਕਰਾਲ।
ਇਹ ਤਾਂ ਪਈ ਹਉਮੈ ਦੇ ਬੰਧਨਾਂ ਨੇ ਐਸਾ ਬੰਨ੍ਹ ਲਿਆ ਹੈ, ਅਤਿਅੰਤ ਹੀ ਬਕਰਾਲ ਭਿਆਨਕ ਕਰ ਦਿੱਤਾ, ਇਹਨੂੰ ਖਰਾਬ ਕਰਤਾ ਬੰਧਨਾਂ ਨੇ।
ਦਿਨ ਦਿਨ ਛਿਜਤ ਵਿਕਾਰ ਕਰਤ ਔਧ।
ਦੇਖੋ ਦਿਨ ਦਿਨ ਛਿਜਤ ਔਧ, ਦਿਨ ਬ ਦਿਨ ਇਹਦੀ ਉਮਰ ਛਿਜਦੀ ਜਾਂਦੀ ਹੈ ਤੇ ਕਰਦਾ ਕੀ ਹੈ? ਕਰਤ ਵਿਕਾਰ ਕਰਦਾ ਵਿਕਾਰਾਂ ਨੂੰ ਹਰ ਵਕਤ, ਤੇ ਉਮਰ ਦਿਨ ਬ ਦਿਨ ਮੁੱਕਦੀ ਜਾਂਦੀ ਹੈ, ਨਿਖੁੜਦੀ ਜਾਂਦੀ ਹੈ।
ਫਾਹੀ ਫਾਥਾ ਜਮ ਕੈ ਜਾਲ।
ਪਹਿਲਾਂ ਤਾਂ ਇਸਤਰੀਆਂ ਦੀ ਭੁਜਾ ਰੂਪੀ ਫਾਹੀ 'ਚ ਫਸਿਆ ਰਹਿੰਦਾ, ਵਿਸ਼ੇ 'ਚ ਫਸਿਆ ਹੋਇਆ, ਤੇ ਅੰਤ ਨੂੰ ਫਿਰ ਜਮਾਂ ਦੇ ਜਾਲ 'ਚ ਵੀ ਫਸ ਜਾਂਦਾ ਹੈ। ਇਹੀ ਜਿਹੀ ਹਾਲਤ ਹੈ। ਪਹਿਲਾਂ ਮਾਇਆ ਦੇ ਮੋਹ ਦੀ ਫਾਹੀ 'ਚ ਫਸਿਆ ਹੋਇਆ, ਅੰਤ ਨੂੰ ਜਮਾਂ ਦੇ ਜਾਲ 'ਚ ਫਸੇਗਾ।
ਤੇਰੀ ਸ਼ਰਨ ਪ੍ਰਭ ਦੀਨ ਦਇਆਲਾ।
ਹੇ ਵਾਹਿਗੁਰੂ, ਗਰੀਬਾਂ ਤੇ ਦਇਆ ਕਰਨ ਵਾਲੇ ਸੰਤ, ਤੇਰੀ ਆਪ ਕੀ ਸ਼ਰਨ ਓਟ ਹੈ।
ਮਹਾ ਬਿਖਮ ਸਾਗਰ ਅਤ ਭਾਰੀ।
ਹੇ ਮਹਾਰਾਜ, ਬੜਾ ਕਠਿਨ ਹੈ ਸੰਸਾਰ ਸਮੁੰਦਰ, ਅਤਿਅੰਤ ਭਾਰੀ ਹੈ, ਵਿਪਤਾ ਵਾਲਾ, ਲੰਘਣਾ ਮੁਸ਼ਕਲ ਹੈ।
ਉਦਰਹੁ ਸਾਧੂ ਸੰਗ ਰਵਾਲਾ।
ਹੇ ਮਹਾਰਾਜ, ਸਾਧ ਸੰਗਤ ਦੀ ਰਵਾਲਾ ਧੂੜੀ ਬਣਾ ਕੇ ਸਾਨੂੰ ਉਧਾਰ ਲਓ। ਰਵਾਲਾ ਕਿਣਕਾ ਮਾਤਰ ਸਰਦਾ ਹੋ ਜੇ ਸਾਧ ਸੰਗਤ ਦੀ ਧੂੜ 'ਚ, ਇਸ ਪ੍ਰਕਾਰ ਉਦਰ ਨਾ ਕਰੀਏ।
ਰਹਾਉ ਪ੍ਰਭ ਸੁਖ ਦਾਤੇ ਸਮਰੱਥ ਸੁਆਮੀ।
ਕਈਆਂ ਪੋਥੀਆਂ ਜਿੱਥੇ ਕੰਨੇ ਨਾ ਨਾ ਹੋਣੇ ਰਹਾ ਵਾਲੀਆਂ ਤੁਕਾਂ 'ਚ ਦਿਆਲਾ ਤੇ ਰਵਾਲਾ ਉਹ ਲਾ ਦਿਓ, ਉਹ ਤਰਨ ਤਾਰਨ ਦੇ ਛਾਪੇ ਵਿੱਚ ਗਲਤ ਛਪੀਆਂ ਹੋਈਆਂ ਨੇ ਇਹਨਾਂ ਦੋਹਾਂ ਤੁਕਾਂ ਨੂੰ, ਜਿਨ੍ਹਾਂ ਦੇ ਕੰਨਾ ਨਾ ਹੋਵੇ।
ਰਹਾਉ ਪ੍ਰਭ ਸੁਖ ਦਾਤੇ ਸਮਰੱਥ ਸੁਆਮੀ।
ਹੇ ਪ੍ਰਭੂ, ਸਰਬ ਸੁਖਾਂ ਦੇ ਦਾਤੇ, ਸਰਬ ਕਲਾ ਸਮਰੱਥ, ਸਾਰਿਆਂ ਦੇ ਮਾਲਕ ਹੋ ਆਪ।
ਜੀਉ ਪਿੰਡ ਸਭ ਤੁਮਰਾ ਮਾਲ।
ਹੇ ਮਹਾਰਾਜ, ਜ਼ਿੰਦਗੀ ਜਿਹੜੀ ਦਿੱਤੀ ਹੋਈ ਹੈ, ਸੂਖਮ ਸਰੀਰ ਅਤੇ ਪਿੰਡ ਸਥੂਲ ਸਰੀਰ, ਇਹ ਸਭ ਆਪ ਦਾ ਹੀ ਮਾਲ ਧਨ ਹੈ ਸੱਚੇ ਪਾਤਸ਼ਾਹ।
ਭ੍ਰਮ ਕੇ ਬੰਧਨ ਕਾਟੋ ਪਰਮੇਸ਼ਰ।
ਹੇ ਪਰਮ ਸਰਜ ਪਰਮੇਸ਼ਰ, ਸਾਡੇ ਭਰਮ ਦੇ ਬੰਧਨ ਕਿਰਪਾ ਕਰਕੇ ਕੱਟ ਦਿਓ, ਮੇਟ ਦਿਓ।
ਨਾਨਕ ਕੇ ਪ੍ਰਭ ਸਦਾ ਕਿਰਪਾਲ।
ਹੇ ਸਤਿਗੁਰੂ ਅਕਾਲ ਪੁਰਖ ਜੀ, ਸਦਾ ਸਦਾ ਸਾਡੇ ਕਿਰਪਾਲੂ ਹੋ, ਗੁਰੂ ਸਾਹਿਬ ਜੀ ਕਹਿੰਦੇ ਹਨ।
ਬਿਲਾਵਲ ਮਹੱਲਾ ਪੰਜਵਾ। ਸਗਲ ਆਨੰਦ ਕੀਆ ਪਰਮੇਸ਼ਰ।
ਇਹ ਸਾਧ ਸੰਗਤ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਧਾਰਨ ਦੀ ਖੁਸ਼ੀ ਵਿੱਚ ਮਹਾਰਾਜ ਸਾਹਿਬ ਜੀ ਨੂੰ ਉਚਾਰਨ ਕੀਤਾ ਹੈ। ਭਾਈ ਬੁੱਢੇ ਸਾਹਿਬ ਦੇ ਵਰ ਕਰਕੇ ਜਦੋਂ ਮਹਾਰਾਜ ਪ੍ਰਗਟ ਹੋਏ ਹਨ।
ਸਗਲ ਆਨੰਦ ਕੀਆ ਪਰਮੇਸ਼ਰ।
ਸਾਰੇ ਪਰਿਵਾਰ ਵਿੱਚ ਆਨੰਦ ਮੰਗਲ ਕਰਤਾ ਪਰਮੇਸ਼ਵਰ ਅਕਾਲ ਪੁਰਖ ਨੇ।
ਆਪਣਾ ਬਿਰਦ ਸਮਾਰਿਆ।
ਆਪ ਦਾ ਬਿਰਦ ਪਰਨ ਸੰਵਾਰ ਲਿਆ ਪਰਮੇਸ਼ਵਰ ਨੇ।
ਸਾਧ ਜਨਾ ਹੋਏ ਕਿਰਪਾਲਾ।
ਭਾਈ ਬੁੱਢਾ ਸਾਹਿਬ ਜੀ ਜਦੋਂ ਮਿੱਸੇ ਪ੍ਰਸ਼ਾਦੇ ਮਾਤਾ ਜੀ ਲੈ ਕੇ ਗਏ ਇੱਕੀ ਅੱਸੂ ਨੂੰ, ਤੇ ਉਸ ਵਕਤ ਭੁੱਖ ਲਾਤੀ ਭਾਈ ਬੁੱਢੇ ਨੂੰ, ਜਿਹਨੇ ਮਠਿਆਈ ਨੂੰ ਵੇਖ ਕੇ ਕਹਿਤਾ ਸੀ ਮਾਤਾ ਜੀ ਇਹ ਭਾਜੜ ਕਿੱਧਰੋਂ ਪਈ ਹੋਈ ਹੈ। ਤੇ ਜਦੋਂ ਮਿੱਸੇ ਪ੍ਰਸ਼ਾਦੇ ਪੰਜਾਂ ਸਿੱਖਾਂ ਦੇ ਮਾਤਾ ਲੈ ਕੇ ਗਈ, ਹੱਥੀਂ ਪੀਹ ਕੇ ਪਕਾ ਕੇ ਬਾਣੀ ਪੜ੍ਹ ਕੇ ਤੇ ਦਾਸ ਦਾਸੀਆਂ ਵੀਹ ਕੁ ਮਗਰ ਜਾ ਰਹੇ ਹੈ। ਉਸ ਵਕਤ ਸਾਧ ਸੰਗਤ ਜੀ ਭਾਈ ਬੁੱਢੇ ਸਾਨੂੰ ਭੁੱਖ ਲੱਗੀ, ਬੀੜ ਤੋਂ ਬਾਹਰ ਖੜਾ ਤੱਕ ਰਿਹਾ। ਉਧਰ ਮਾਤਾ ਜੀ ਪ੍ਰਸ਼ਾਦਾ ਲੈ ਕੇ ਜਦੋਂ ਪੁੱਜੇ, ਕਹਿਣ ਲੱਗਾ ਹੇ ਮਾਤਾ, ਮਾਵਾਂ ਨੂੰ ਪਤਾ ਹੁੰਦਾ ਵੀ ਮੇਰੇ ਪੁੱਤ ਭੁੱਖੇ ਹੈ, ਸੌ ਸਾਲ ਦੀ ਉਮਰ ਹੈ ਬਾਬੇ ਬੁੱਢੇ ਸਾਹਿਬ ਦੀ। ਇਉਂ ਜਾਣ ਕੇ ਮਾਤਾ ਦੇ ਚਰਨਾਂ ਤੇ ਪਹਿਲਾਂ ਮੱਥਾ ਟੇਕਿਆ ਕਿ ਮਾਤਾ ਧੰਨ ਪੁੱਤਾਂ ਦੀ ਭੁੱਖ ਦਾ ਤੈਨੂੰ ਪਤਾ ਹੁੰਦਾ। ਫਿਰ ਪ੍ਰਸ਼ਾਦੇ ਸਿਰ ਤੋਂ ਲਾਹ ਕੇ ਬੈਠ ਗਿਆ। ਛਕਣ ਲੱਗੇ ਨੂੰ ਫਿਰ ਵਰ ਦਿੱਤਾ ਸੀ ਕਿ ਮਾਤਾ ਜੀ ਅੱਜ ਜਿਵੇਂ ਗੰਢੇ ਭੰਨੇ ਆ ਨਾ ਮੈਂ, ਐ ਮੁਗਲਾਂ ਦੇ ਸਿਰ ਭੰਨਣਗੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਮੁਗਲ ਮਾਰ ਸਤਿਗੁਰੂ ਪ੍ਰਗਟ ਹੋਣਗੇ। ਜਿਵੇਂ ਆ ਬਿਜਲੀ ਹੁਣ ਲਸ਼ਕਦੀ ਹੈ ਮਾਤਾ ਤੇ ਬੱਦਲ, ਇਉਂ ਬੱਦਲਾਂ ਦੀਆਂ ਘਟਾਂ ਵਾਂਗ ਫੌਜਾਂ ਚੜ੍ਹਿਆ ਕਰਨਗੀਆਂ, ਅਤੇ ਜਿਵੇਂ ਬਿਜਲੀ ਲਸ਼ਕਦੀ ਐ ਗੁਰੂ ਹਰਗੋਬਿੰਦ ਸਾਹਿਬ ਦੀ ਤਲਵਾਰ ਵਿੱਚ ਚਮਕਿਆ ਕਰੇਗੀ ਸਾਰਿਆਂ ਦੇ। ਇਹ ਵਰ ਦਿੱਤਾ ਮਾਤਾ ਜੀ ਨੂੰ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਸਾਧ ਜਨਾ ਹੋਏ ਕਿਰਪਾਲਾ।
ਸਾਧ ਜਨ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਕਿਰਪਾਲੂ ਹੋਏ। ਜਦੋਂ
ਬਿਗਸੇ ਸਭ ਪਰਵਾਰਿਆ।
ਸਾਰੇ ਪਰਿਵਾਰ ਨੂੰ ਖੁਸ਼ੀ ਹੋਈ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਹੋਵੇਗਾ।
ਕਾਰਜ ਸਤਿਗੁਰ ਆਪ ਸਵਾਰਿਆ।
ਇਹ ਕਾਰਜ ਸਤਿਗੁਰੂ ਨਾਨਕ ਦੇਵ ਜੀ ਨੇ ਭਾਈ ਬੁੱਢੇ ਸਾਹਿਬ ਦੇ ਮੁਖੋਂ ਵਰ ਦਵਾਉਣ ਰੂਪ ਆਪ ਸਵਾਰਨਾ ਕੀਤਾ।
ਵੱਡੀ ਆਰਜਾ ਹਰ ਗੋਬਿੰਦ ਕੀ।
ਗੁਰੂ ਹਰਗੋਬਿੰਦ ਸਾਹਿਬ ਜੀ ਵੀ ਵੱਡੀ ਆਯੂ ਵਾਲੇ ਸਾਰਿਆਂ ਸਤਿਗੁਰਾਂ ਨਾਲੋਂ ਗੁਰੂ ਨਾਨਕ ਸਾਹਿਬ ਤੋਂ ਬਗੈਰ ਬਹੁਤਾ ਚਿਰ ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕੀਤੀ ਹੈ।
ਸੂਖ ਮੰਗਲ ਕਲਿਆਣ ਵਿਚਾਰਿਆ।
ਵੱਡੀ ਆਰਜਾ ਵਾਲੇ ਗੁਰੂ ਹਰਗੋਬਿੰਦ ਸਾਹਿਬ ਦੁਨੀਆ ਦੇ ਵਿੱਚ ਸਤਿਗੁਰੂ ਜੀ ਦੀ ਕੁਲ ਜਿਹੜੀ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ, ਪੋਤਰੇ ਅਤੇ ਪੜੋਤੇ ਗੁਰਤਾ ਦੇ ਮਾਲਕ ਦਸਾਂ ਪਾਤਸ਼ਾਹਾਂ ਤੱਕ ਹੋਏ ਹਨਗੇ। ਇਉਂ ਵੱਡੀ ਆਰਜਾ ਸ੍ਰੇਸ਼ਟਾ ਵਾਲੇ ਗੁਰੂ ਹਰਗੋਬਿੰਦ ਸਾਹਿਬ ਜੀ ਹੋਏ ਹੈ।
ਸੂਖ ਮੰਗਲ ਕਲਿਆਣ ਵਿਚਾਰਿਆ।
ਸਤਿਗੁਰੂ ਸਾਹਿਬ ਜੀ ਦੀ ਸੰਗਤ ਕਰਕੇ ਸੁੱਖ ਹੁੰਦਾ ਹੈ ਅਤੇ ਮੰਗਲ ਖੁਸ਼ੀਆਂ ਹੁੰਦੀਆਂ, ਕਲਿਆਣ ਮੁਕਤੀਆਂ ਹੁੰਦੀਆਂ। ਇਹ ਜਿਨ੍ਹਾਂ ਨੂੰ ਵਿਚਾਰਿਆ ਉਹਨਾਂ ਨੇ ਗੁਰੂ ਸਾਹਿਬ ਦੀ ਸੰਗਤ ਕੀਤੀ ਹੈ।
ਰਹਾਉ ਵਾਣੋ ਤਿਰਣ ਤ੍ਰਿਭਵਨ ਹਰਿਆ ਹੋਏ।
ਸਤਿਗੁਰੂ ਜੀ ਦੀ ਸੰਗਤ ਕਰਕੇ ਸੁੱਕੇ ਹੋਏ ਜਿਹੜੇ ਬਿਰਛ ਸੀ ਉਹ ਵੀ ਹਰੇ ਹੋ ਗਏ, ਕੱਖ ਵੀ ਹਰੇ ਭਰੇ ਕਰਤੇ ਮਹਾਰਾਜ ਨੇ ਆਪਦੇ ਚਰਨ ਪਾ ਕੇ ਤਿੰਨੇ ਭਵਨਾਂ ਦੇ ਲੋਕ ਵੀ ਹਰੇ ਭਰੇ ਹੋ ਗਏ।
ਸਗਲੇ ਜੀ ਸਾਧਾਰਿਆ।
ਸਾਰਿਆਂ ਜੀਆਂ ਨੂੰ ਸਹਿਤ ਆਸਰੇ ਦੇ ਕਰ ਦਿੱਤਾ, ਸਵੈ ਰੱਖਿਆ ਕਰਨੀ ਸਿਖਾਤੀ ਗੁਰੂ ਹਰਗੋਬਿੰਦ ਸਾਹਿਬ ਨੇ।
ਪਹਿਲਾਂ ਹਿੰਦਵਾਸੀ ਜਿਹੜੇ ਲੋਕ ਸੀ, ਇਹ ਸ਼ਸਤਰ ਨਹੀਂ ਸੀ ਪਕੜਦੇ ਤੁਰਕਾਂ ਦੇ ਸਾਹਮਣੇ, ਅਤੇ ਕੋਈ ਘੋੜੀ ਤੇ ਨਹੀਂ ਸੀ ਹਿੰਦੂ ਚੜ੍ਹ ਸਕਦਾ, ਕਣਕ ਨਹੀਂ ਸੀ ਖਾ ਸਕਦੇ, ਇੰਨੇ ਕਮਜ਼ੋਰ ਸਨ। ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਪੈਰਾਂ ਤੇ ਖਲੋ ਕੇ ਰੱਖਿਆ ਕਰਨ ਵਾਸਤੇ ਆਪ ਜੰਗ ਲੜੇ ਅੱਗੇ ਹੋ ਹੋ ਕੇ, ਤੇ ਜੰਗ ਦੀ ਸਮਾਪਤੀ ਕਰੀ ਬਿਨਾਂ ਘੋੜੇ ਦਾ ਮੂੰਹ ਨਹੀਂ ਕਦੇ ਮੋੜਿਆ ਸੀ। ਇਉਂ ਸਿੱਖਾਂ ਦੇ ਹੌਸਲੇ ਵਧਾਏ, ਜੰਗ ਕਰਕੇ ਜਿੱਤਾਂ ਪ੍ਰਾਪਤ ਕੀਤੀਆਂ। ਸ਼ਾਹਜਹਾਂ ਦੀ ਚਾਰ ਪੰਜ ਵਾਰੀ ਹਾਰ ਹੋਈ। ਅਖੀਰ ਸ਼ਾਹਜਹਾਨ ਕੀਰਤਪੁਰ ਸਾਹਿਬ ਵੱਲ ਮੱਥਾ ਟੇਕ ਕੇ ਕਿਹਾ ਕਿ ਮਹਾਰਾਜ, ਮੈਂ ਤੁਹਾਡੇ ਨਾਲ ਪੂਰਾ ਨਹੀਂ ਉਤਰਦਾ, ਮੈਂ ਹਰ ਵਾਰੀ ਹਾਰਦਾ, ਅੱਜ ਤੋਂ ਮਹਾਰਾਜ ਮੈਂ ਕਦੇ ਨਹੀਂ ਆਪ ਤੇ ਚੜ੍ਹਾਈ ਕਰਾਂਗਾ। ਇਹ ਗਲਤੀ ਆਪਣੀ ਮੰਨੀ ਸ਼ਾਹਜਹਾਂ ਨੇ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਜੀਆਂ ਨੂੰ ਸਹਿਤ ਆਸਰੇ ਦੇ ਕਰ ਦਿੱਤਾ ਮਹਾਰਾਜ ਨੇ।
ਸਗਲੇ ਜੀਅ ਸਾਧਾਰਿਆ। ਮਨ ਇੱਛੇ ਨਾਨਕ ਫਲ ਪਾਏ।
ਸਤਿਗੁਰੂ ਜੀ ਕਹਿੰਦੇ ਮਨ ਵਾਂਛਿਤ ਫਲਾਂ ਨੂੰ ਇਸ ਪ੍ਰਕਾਰ ਪਾ ਲਿਆ ਹੈ।
ਪੂਰਨ ਇੱਛ ਪੁਜਾਰਿਆ।
ਪੂਰਨ ਇੱਛਾ ਪੂਰਨ ਵਾਲੇ ਪਰਮੇਸ਼ਰ ਨੇ ਸਾਡੀ ਪੁਜਾਰਿਆਂ ਜੋ ਉਹਦੇ ਅਸੀਂ ਪੂਜਕ ਹਾਂ, ਇਹਨਾਂ ਦੀ ਸਾਡੀ ਇੱਛਾ ਪੂਰੀ ਕਰ ਦਿੱਤੀ ਸੱਚੇ ਪਾਤਸ਼ਾਹ ਨੇ, ਐਸੀ ਮਿਹਰ ਕੀਤੀ। ਇਸੇ ਪ੍ਰਕਾਰ ਸਗਲ
ਸਗਲ ਆਨੰਦ ਕੀਆ ਪਰਮੇਸ਼ਰ।
ਸਾਰਿਆਂ ਜਗਿਆਸੂਆਂ ਦੇ ਅੰਦਰ ਪਰਮੇਸ਼ਰ ਨੇ ਆਪਦਾ ਆਨੰਦ ਪ੍ਰਗਟ ਕਰ ਦਿੱਤਾ ਹੈ।
ਆਪਣਾ ਬਿਰਦ ਸਮਾਰਿਆ।
ਆਪਦਾ ਬਿਰਦ ਕੇ ਆਪਦੇ ਪਿਆਰਿਆਂ ਦੀ ਜੋ ਸ਼ਰਨ ਆਵੇ ਤਿਸ ਕੰਠ ਲਾਵੈ, ਇਹ ਬਿਰਦ ਪਰਨ ਸਵਾਰਿਆ, ਸਾਰਿਆਂ ਭਗਤਾਂ ਦੀ ਆਪ ਸਹਾਇਤਾ ਕੀਤੀ ਹੈ।
ਸਾਧ ਜਨਾ ਹੋਏ ਕਿਰਪਾਲਾ।
ਸਾਧ ਸ੍ਰੇਸ਼ਟ ਮਹਾਂਪੁਰਖ ਤਤਵੇਤੇ ਜਦੋਂ ਕਿਰਪਾਲੂ ਹੋਏ,
ਬਿਗਸੇ ਸਭ ਪਰਵਾਰਿਆ।
ਉਹਨਾਂ ਦੀ ਸੰਗਤ ਕਰਕੇ ਦੇਵੀ ਸੰਪਦਾ ਦਾ ਪਰਿਵਾਰ ਸਾਰਾ ਖੜਾਵ ਚ ਆ ਗਿਆ। ਸਾਰੀ ਦੇਵੀ ਸੰਪਦਾ ਸਤ ਸੰਤੋਖ ਦਿਆ ਧਰਮ ਖਿੜ ਗਏ, ਸਾਰੇ ਗੁਣ ਪ੍ਰਗਟ ਹੋ ਗਏ ਅੰਤःਕਰਨ ਚ।
ਕਾਰਜ ਸਤਿਗੁਰ ਆਪ ਸਵਾਰਿਆ।
ਇਹ ਸਤਿਗੁਰੂ ਜੀ ਨੇ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਕਾਰਜ ਆਪ ਸਿੱਖ ਸੇਵਕਾਂ ਦਾ ਸਵਾਰਨਾ ਕੀਤਾ ਹੈ।
ਵੱਡੀ ਆਰਜਾ ਹਰ ਗੋਬਿੰਦ ਕੀ।
ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਗੋ ਇੰਦਰੀਆਂ ਦਾ ਬਿੰਦ ਪ੍ਰਕਾਸ਼ਕ ਚੇਤਨ ਹੈ, ਉਸ ਦੀ ਵੱਡੀ ਆਰਜਾ, ਉਸ ਦੀ ਪ੍ਰਾਪਤੀ ਕਰਕੇ ਵੱਡੀ ਸ੍ਰੇਸ਼ਟਤਾ ਪ੍ਰਾਪਤ ਹੋਈ ਹੈ। ਆਰਜ ਗਿਆਨਵਾਨ ਸ੍ਰੇਸ਼ਟ ਹੋ ਗਏ।
ਸੂਖ ਮੰਗਲ ਕਲਿਆਣ ਵਿਚਾਰਿਆ।
ਸੁਖ ਸਰੂਪ ਦੇ ਮੰਗਲਾਂ ਨੂੰ ਗਾਉਂਦੇ ਹਾਂ। ਇਸ ਪ੍ਰਕਾਰ ਕਲਿਆਣ ਮੁਕਤ ਨੂੰ ਵਿਚਾਰਨਾ ਕੀਤਾ, ਪ੍ਰਾਪਤੀ ਕੈਵਲ ਮੋਖ ਪ੍ਰਾਪਤ ਹੋਈ ਹੈ।
ਰਹਾਉ। ਬਾਣੋ ਤਿਰਣੋ ਤ੍ਰਿਭਵਨ ਹਰਿਆ ਹੋਏ।
ਬਾਣਾਂ ਦੀ ਨਿਆਈ ਸਰੀਰ ਵੀ ਤੇ ਤਿਰਨਾਂ ਦੀ ਨਿਆਈ ਇੰਦਰੀਏ ਵੀ, ਤਿੰਨੇ ਭਵਨ ਜਾਗਰ ਸੁਪਨ ਸੁਖੋਬਤ ਸਾਰੇ ਚੇਤਨ ਸੱਤਾ ਕਰਕੇ ਹਰਿਆਵਲਤਾ ਸਹਿਤ ਹੋ ਗਏ।
ਸਗਲੇ ਜੀ ਸਾਧਾਰਿਆ।
ਸਾਰੇ ਜਿਹੜੇ ਜੀ ਜੰਤ ਜਗਿਆਸੂ ਸੀ, ਉਹਨਾਂ ਨੂੰ ਵੀ ਸਹਿਤ ਗਿਆਨ ਦੇ ਆਸਰੇ ਦੇ ਕਰ ਦਿੱਤਾ, ਮਹਾਂਪੁਰਖਾਂ ਨੇ ਸੁਧਾਰ ਦਿੱਤਾ।
ਮਨ ਇੱਛੇ ਨਾਨਕ ਫਲ ਪਾਏ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਮਨ ਵਾਂਛਿਤ ਫਲਾਂ ਨੂੰ, ਧਰਮ ਅਰਥ ਕਾਮ ਮੋਖ ਨੂੰ ਸਾਰੇ ਗਿਆਨ ਆਦਿਕ ਫਲਾਂ ਨੂੰ ਪਾ ਲਿਆ।
ਪੂਰਨ ਇੱਛ ਪੁਜਾਰਿਆ।
ਇਉਂ ਜਿਹੜੇ ਪੂਜਣ ਵਾਲੇ ਪੂਜਕ ਪੁਜਾਰੀ ਬਣੇ ਸੀ, ਉਹਨਾਂ ਪੁਜਾਰੀਆਂ ਦੀ ਇੱਛਾ ਨੂੰ ਵੀ ਪੂਰੀ ਕਰਤਾ ਮਹਾਰਾਜ ਜੀ ਨੇ। ਕਿਉਂਕਿ ਠਾਕੁਰ ਕਾ ਸੇਵਕ ਸਦਾ ਪੁਜਾਰੀ ਹੈ, ਠਾਕੁਰ ਦੀ ਸੇਵਾ ਕਰਨ ਵਾਲਾ ਸਦਾ ਵਾਹਿਗੁਰੂ ਦਾ ਪੂਜਕ ਬਣਿਆ ਰਹਿੰਦਾ ਹੈ।